ਸਾਰਿਆਂ ਤੋਂ ਪਹਿਲਾਂ ਵੀਡੀਓ ਦਾ ਨੋਟੀਫਿਕੇਸ਼ਨ ਪਾਉਣ ਲਈ ਸਬਸਕ੍ਰਾਈਬ ਦੇ ਰੈੱਡ ਬਟਨ ਉੱਤੇ ਕਲਿੱਕ ਕਰ ਲਓ। ਉਸ ਤੋਂ ਬਾਅਦ ਘੰਟੀ ਦੇ ਆਈਕਨ ਨੂੰ ਵੀ ਦਬਾ ਲਓ। ਜਦੋਂ ਅਸੀਂ ਵੀਡੀਓ ਨੂੰ ਅਪਲੋਡ ਕਰਾਂਗੇ ਤਾਂ ਤੁਹਾਡੇ ਕੋਲੇ ਤੁਰੰਤ ਹੀ ਨੋਟੀਫਿਕੇਸ਼ਨ ਚਲਿਆ ਆਇਆ ਕਰੂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਗੁਰਤੇਜ ਅੱਜ ਤੁਹਾਡੇ ਵਾਸਤੇ ਬਹੁਤ ਹੀ ਇੰਟਰਸਟਿੰਗ ਤੇ ਨਿਊ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਸਭ ਤੋਂ ਪਹਿਲਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਐਡ ਕਰ ਲਓ। ਜਿਹੜੇ ਵੀ ਵੀਰ ਨੇ ਆਪਣੀ ਕਿਸੇ ਮਸ਼ੀਨਰੀ ਦੀ ਐਡ ਲਵਾਉਣੀ ਹੈ, ਉਹਦੇ 'ਤੇ ਉਹ ਇਸ ਨੰਬਰ 'ਤੇ 5-7 ਫੋਟੋਆਂ ਤੇ ਸਾਰੀ ਜਾਣਕਾਰੀ ਆਪਾਂ ਨੂੰ ਭੇਜ ਸਕਦਾ ਤੇ ਉਸ ਤੋਂ ਬਾਅਦ ਆਪਣੀ ਐਡ ਫਰੀ ਦੇ ਵਿੱਚ ਇਸ YouTube channel ਉੱਤੇ ਲਵਾ ਸਕਦਾ। ਇਸ ਵੀਡੀਓ ਵਿੱਚ ਜੀ ਆਪਾਂ ਅਰਜਨ ਨੋਵੋ ਟਰਾਲਾ ਤੇ ਸਵਰਾਜ 735 ਤੇ ਸੋਨਾਲੀਕਾ 735 DI ਬਾਰੇ ਗੱਲ ਕਰਾਂਗੇ। ਸਾਰਿਆਂ ਤੋਂ ਪਹਿਲਾਂ ਅਰਜਨ ਨੋਵੋ ਬਾਰੇ ਗੱਲ ਕਰਦੇ ਹਾਂ ਜੀ। 2015 ਮਾਡਲ ਟਰੈਕਟਰ ਹੈ ਜੀ, ਨੀਅਰ ਰੋਹਤਕ ਟਰੈਕਟਰ ਹੈ ਜੀ। 9015 ਆਹ ਸੌਰੀ 915 ਘੰਟੇ ਚੱਲਿਆ ਹੋਇਆ ਟਰੈਕਟਰ ਹੈ ਜੀ। ਤੇ ਮਾਲਕ ਵੀਰ ਦਾ ਨੰਬਰ 9915728140, 9915728140 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਦਾ ਰੇਟ ਯਾਨੀ ਕਿ ਪ੍ਰਾਈਜ਼ ਨੂੰ ਚੰਗੀ ਤਰ੍ਹਾਂ ਹਾਸਲ ਕਰਕੇ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਚਾਰੋਂ ਟਾਇਰ ਬਿਲਕੁਲ ਨਿਊ ਨੇ ਜੀ ਟਰੈਕਟਰ ਦੇ। ਤੇ ਜਿਹੜੇ ਵੀਰ ਨੇ ਹਜੇ ਤੱਕ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਦਬਾ ਲਓ। ਤੇ ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਜੀ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਉਸ ਤੋਂ ਬਾਅਦ ਟਰਾਲੇ ਬਾਰੇ ਗੱਲ ਕਰਦੇ ਹਾਂ ਜੀ। ਰਾਜਪੁਰਾ ਟਰਾਲਾ ਜੀ, ਰਾਜਪੁਰਾ ਏਰੀਆ ਵੀਰ ਦਾ, 65 ਪੈਸੇ ਟਾਇਰ ਨੇ ਟਰਾਲੇ ਦੇ, 85,000 ਰੁਪਏ ਟਰਾਲੇ ਦਾ ਪ੍ਰਾਈਜ਼ ਹੈ ਜੀ। ਤੇ ਮਾਲਕ ਵੀਰ ਦਾ ਨੰਬਰ 941712319, 941712319 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਮਾਲਕ ਵੀਰ ਨੇ ਕਿਹਾ ਕਿ ਉਹ ਟਰਾਲਾ ਕਿੰਨੇ ਫੁੱਟਾ ਟਰਾਲਾ, ਕਿੰਨੇ ਫੁੱਟਾ ਚੌੜਾ ਹੈ ਜੀ, ਇਹ ਸਾਰਾ ਫੋਨ 'ਤੇ ਹੀ ਦੱਸਣਗੇ। ਤੁਸੀਂ ਮਾਲਕ ਵੀਰ ਨਾਲ ਗੱਲਬਾਤ ਕਰਕੇ ਤੁਸੀਂ ਇਸ ਟਰਾਲੇ ਨੂੰ ਜਾਣ ਸਕਦੇ ਹੋ ਕਿ ਇਹ ਕਿੰਨੇ ਫੁੱਟਾ ਟਰਾਲਾ ਜੀ, ਤੇ ਤੁਸੀਂ ਉਸ ਤੋਂ ਬਾਅਦ ਇਸ ਟਰਾਲੇ ਨੂੰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰਾਲਾ ਜੀ, ਬਹੁਤ ਹੀ ਘੱਟ ਰੇਟ 'ਤੇ ਇਹ ਵਿਕਾਊ ਆ ਜੀ। ਤੁਸੀਂ ਬੇਝਿਜਕ ਹੋ ਕੇ ਇਸ ਨੂੰ ਖਰੀਦ ਸਕਦੇ ਹੋ ਜੀ। ਡਬਲ ਟਾਇਰ ਟਰਾਲਾ ਜੀ, ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰਾਲਾ ਜੀ। ਤੇ ਤੁਸੀਂ ਮਾਲਕ ਵੀਰ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। 65 ਪੈਸੇ ਟਾਇਰ ਨੇ, 85,000 ਰੁਪਏ ਪ੍ਰਾਈਜ਼ ਹੈ ਜੀ। ਮਾਲਕ ਵੀਰ ਦਾ ਨੰਬਰ 941712319, 941712319 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਆਪਾਂ ਸਵਰਾਜ 735 ਬਾਰੇ ਜੀ। 1994 ਮਾਡਲ ਹੈ ਜੀ, 1,60,000 ਰੁਪਏ ਟਰੈਕਟਰ ਦਾ ਪ੍ਰਾਈਜ਼ ਹੈ ਜੀ। ਚਾਰੋਂ ਟਾਇਰ ਬਿਲਕੁਲ ਨਿਊ ਨੇ ਜੀ, MRF ਦੇ ਟਾਇਰ ਨੇ ਜੀ। ਤੇ 62390 93604 ਇਹ ਮਾਲਕ ਵੀਰ ਦਾ ਨੰਬਰ ਹੈ ਜੀ। 62390 93604 ਇਹ ਮਾਲਕ ਵੀਰ ਦਾ ਨੰਬਰ ਆ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਤੁਸੀਂ ਉਸ ਤੋਂ ਬਾਅਦ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਤੇ ਵੀਰੇ, ਜਿਹੜੇ ਵੀਰ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ ਜੀ, ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਜੀ। ਤੇ ਵੀਰੇ ਆਪਾਂ ਇੱਕ ਹੋਰ ਨਿਊ ਚੈਨਲ ਬਣਾਇਆ ਹੈਗਾ, ਜਿਹਦੇ 'ਤੇ ਆਪਾਂ ਹਰ ਰੋਜ਼ ਇੱਕ ਤੋਂ ਦੋ ਵੀਡੀਓ ਕਾਰਾਂ, ਕਾਰ, ਮੋਟਰਸਾਈਕਲ ਆਦਿ ਹੋਰ ਵੀ ਆਟੋ ਵਹੀਕਲ ਦੀਆਂ ਵੀਡੀਓ ਅਪਲੋਡ ਕਰਿਆ ਕਰਾਂਗੇ। ਤੁਸੀਂ ਉਸ ਚੈਨਲ ਦਾ ਲਿੰਕ ਵੀਰੇ ਆਪਾਂ ਵੀਡੀਓ ਦੇ ਲਾਸਟ 'ਤੇ ਦੇ ਦੇਵਾਂਗੇ। ਤੁਸੀਂ ਉੱਥੇ ਜਾ ਕੇ ਆਪਣੇ ਉਸ YouTube channel ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲੇ ਜਿੰਨੇ ਵੀ ਤੁਹਾਡੇ ਫੋਨ ਦੇ ਵਿੱਚ WhatsApp group ਹੋਣਗੇ, ਉਹਨਾਂ ਵਿੱਚ ਉਸ ਗਰੁੱਪ ਦਾ ਲਿੰਕ ਸੈਂਡ ਕਰ ਦਿਓ ਜੀ। ਅਤੇ ਵੀਰੇ, ਤੁਸੀਂ ਵੀਡੀਓ 'ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ, ਅਤੇ ਵੀਡੀਓ ਵਧੀਆ ਲੱਗਦੀ ਹੈ ਤਾਂ ਤੁਹਾਨੂੰ ਵੀਡੀਓ ਨੂੰ ਲਾਈਕ ਕਰ ਦਿਓ ਜੀ। ਜਿੰਨੇ ਤੁਹਾਡੇ ਫੋਨ ਦੇ ਵਿੱਚ WhatsApp group ਆ, ਉਹਨਾਂ ਵਿੱਚ ਸ਼ੇਅਰ ਕਰ ਦਿਓ ਜੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਸੋਨਾਲੀਕਾ 735 ਬਾਰੇ ਜੀ। DI tractor ਹੈ ਜੀ, 2004 ਮਾਡਲ ਹੈ ਜੀ। ਅਤੇ ਟਾਇਰ ਟਰੈਕਟਰ ਦੇ ਤੁਸੀਂ ਟਰੈਕਟਰ ਦੀ ਕੰਡੀਸ਼ਨ ਨੂੰ ਵੀਡੀਓ ਵਿੱਚ ਦੇਖ ਸਕਦੇ ਹੋ ਜੀ, ਓਰੀਜਨਲ ਟਰੈਕਟਰ ਹੈ ਜੀ। ਟਰੈਕਟਰ ਦਾ ਪ੍ਰਾਈਜ਼ 1,60,000 ਰੁਪਏ ਰੇਟ ਹੈ ਜੀ ਟਰੈਕਟਰ ਦਾ। ਅਤੇ ਮਾਲਕ ਵੀਰ ਭਾਈ ਦਾ ਨੰਬਰ ਜੀ 9779022527, 9779022527, ਇਹ ਮਾਲਕ ਵੀਰ ਦਾ ਨੰਬਰ ਹੈ। ਤੁਸੀਂ ਇਸ ਨੰਬਰ 'ਤੇ ਬੇਝਿਜਕ ਹੋ ਕੇ ਗੱਲਬਾਤ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਮੈਂ ਤੁਹਾਡਾ ਆਪਣਾ ਗੁਰਤੇਜ ਜੀ। ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਆਹ ਵੀਰੇ ਜਿਹੜਾ ਤੁਹਾਨੂੰ ਲਿੰਕ ਦਿਖ ਰਿਹਾ ਹੈ, ਗੋਲ ਜਿਹੇ ਆਈਕਨ 'ਤੇ ਕਲਿੱਕ ਕਰੋ ਜੀ।